ਜਿੰਨਾ ਫਿਰ ਫੁੱਲ ਦੇ ਨਜ਼ਦੀਕ ਜਾਵੇਗਾ, ਓਨਾ ਜ਼ਿਆਦਾ ਭੰਵਰਾ ਉਛਾਲੇ ਜਿਹੇ ਮਾਰਦਾ, ਕਿਉਂਕਿ ਅੰਦਰੋਂ ਇੱਕ ਉਤਸੁਕਤਾ ਵੱਧ ਰਹੀ ਹੈ, ਉਤਸ਼ਾਹ ਵੱਧ ਰਿਹਾ ਹੈ। ਬਸ ਇਹ ਉਤਸ਼ਾਹ ਸਿੱਖ ਕੋਲ ਹੋਣਾ ਚਾਹੀਦਾ ਜਦੋਂ ਗੁਰੂ ਗ੍ਰੰਥ ਸਾਹਿਬ ਕੋਲ ਆਈਏ। ਆਪਾਂ ਤੇ ਆਉਂਦੇ ਹਾਂ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਅੱਖਾਂ ਕਿਤੇ ਹੁੰਦੀਆਂ, ਹੱਥ ਕਿਤੇ ਹੁੰਦੇ ਆ, ਬਸ ਲੋਕਾਂ ਨੂੰ ਵਿਖਾਉਣ ਲਈ ਦਸਾਂ ਦਾ ਨੋਟ ਧਰਦੇ ਹਾਂ, ਸਿਰ ਧਰਦੇ ਹਾਂ, ਮੱਥਾ ਟੇਕਦੇ ਹਾਂ, ਤੁਰ ਜਾਂਦੇ ਹਾਂ। ਨਾ ਤਾਂ ਸ਼ਬਦ ਵਿੱਚੋਂ ਗੁਰੂ ਨਾਨਕ ਮਿਲਦਾ, ਨਾ ਸ਼ਬਦ ਵਿੱਚੋਂ ਬਾਜਾਂ ਵਾਲਾ ਮਿਲਦਾ। ਬਸ ਲੋਕਾਂ ਨੂੰ ਵਿਖਾਉਣ ਵਾਸਤੇ ਸਿਰ ਧਰ ਕੇ, ਸਿਰ ਚੱਕ ਕੇ ਸੰਗਤ ਵਿੱਚ ਬਹਿ ਜਾਂਦੇ ਹਾਂ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਕਿ ਜਿਸ ਤਰ੍ਹਾਂ ਭੰਵਰਾ ਫੁੱਲ ਦੇ ਨਜ਼ਦੀਕ ਜਾਂਦੇ ਜਿੰਨਾ ਜ਼ਿਆਦਾ ਉਤਸ਼ਾਹ ਵਿੱਚ ਆਉਂਦਾ ਹੈ, ਇੱਕ ਤੜਪ ਵੱਧਦੀ ਹੈ ਵੀ ਇਸ ਵਿੱਚੋਂ ਰਸ ਆਵੇਗਾ। ਭੰਵਰੇ ਨੂੰ ਪਤਾ ਹੈ ਰਸ ਬਨਾਵਟੀ ਫੁੱਲਾਂ ਚੋਂ ਨਹੀਂ ਆਉਂਦਾ, ਰਸ ਅਸਲੀ ਫੁੱਲ ਵਿੱਚੋਂ ਆਵੇਗਾ। ਬਸ ਅੱਜ ਸਿੱਖ ਰੂਪੀ।